ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Multi Learn Academy ਵਿੱਚ। ਹੋਪ ਤੁਸੀਂ ਸਾਰੇ ਠੀਕ ਠਾਕ ਵਧੀਆ ਹੋਵੋਗੇ। ਅੱਜ ਆਪਾਂ ਜਿਹੜਾ ਟੌਪਿਕ ਹੈ ਜੀ, ਮਹਾਰਾਜਾ ਰਣਜੀਤ ਸਿੰਘ ਦੀਆਂ ਜਿੱਤਾਂ ਦਾ, ਜਿਹੜਾ ਆਪਾਂ ਪਹਿਲਾਂ ਟੌਪਿਕ ਕਰ ਚੁੱਕੇ ਹਾਂ ਜੀ, ਉਹਨਾਂ ਦੀਆਂ ਜਿਹੜੀਆਂ 6 ਮਹੱਤਵਪੂਰਨ ਜਿੱਤਾਂ ਸੀ, ਉਹਨਾਂ ਨੂੰ ਆਪਾਂ ਕਵਰ ਕੀਤਾ। ਅੱਜ ਆਪਾਂ ਉਹਨਾਂ ਦੀਆਂ ਨੈਕਸਟ ਜਿੱਤਾਂ ਜਿਹੜੀਆਂ ਲੈ ਕੇ ਆਏ ਹਾਂ, ਜਿਹੜੀਆਂ ਆਪਣੀਆਂ ਰਹਿ ਗਈਆਂ ਸੀਗੀਆਂ, ਉਹਨਾਂ ਦਾ ਭਾਗ ਆਪਾਂ ਦੂਜਾ ਲੈ ਕੇ ਆਏ ਆਂਗੇ, ਜੋ ਕਿ ਤੁਹਾਡੇ ਲਈ ਬਹੁਤ ਹੀ ਹੈਲਪਫੁਲ ਰਹਿਣ ਵਾਲਾ ਹੈ। ਸਟਾਰਟ ਕਰਦੇ ਹਾਂ ਜੀ ਵੀਡੀਓ, ਜਿਹੜਾ ਕਿ ਤੁਹਾਡੇ ਮਾਸਟਰ ਕੇਡਰ ਤੇ ਲੈਕਚਰਰ ਕੇਡਰ ਲਈ ਬਹੁਤ ਹੀ ਇੰਪੋਰਟੈਂਟ ਟੌਪਿਕ ਹੈ। ਹਾਂਜੀ, ਮਹਾਰਾਜਾ ਰਣਜੀਤ ਸਿੰਘ ਦੀ ਜਿੱਤਾਂ। ਡੱਲੇ ਵਾਲੀ ਮਿਸਲ ਨੂੰ ਜਿੱਤਣਾ 1807 ਈਸਵੀ ਵਿੱਚ। ਡੱਲੇ ਵਾਲੀ ਮਿਸਲ ਦਾ ਜਿਹੜਾ ਨੇਤਾ ਸੀਗਾ ਜੀ, ਤਾਰਾ ਸਿੰਘ ਘੇਬਾ ਸੀ। ਉਹ ਇੱਕ ਯੋਗ ਸ਼ਾਸਕ ਸੀ, ਇਸ ਲਈ ਮਹਾਰਾਜਾ ਰਣਜੀਤ ਸਿੰਘ ਨੇ ਉਸਦੇ ਜਿਉਂਦਿਆਂ ਜੀ ਤਾਂ ਡੱਲੇ ਵਾਲੀ ਮਿਸਲ 'ਤੇ ਹਮਲਾ ਨਹੀਂ ਕੀਤਾ। ਪਰ ਜਦੋਂ 1807 ਈਸਵੀ ਵਿੱਚ ਤਾਰਾ ਸਿੰਘ ਘੇਬਾ ਦੀ ਮੌਤ ਹੋ ਗਈ ਸੀਗੀ, 1807 ਵਿੱਚ ਤਾਰਾ ਸਿੰਘ ਘੇਬਾ ਦੀ ਮੌਤ ਹੋ ਗਈ ਸੀ, ਤਾਂ ਇਹ ਚੰਗਾ ਮੌਕਾ ਦੇਖ ਕੇ ਰਣਜੀਤ ਸਿੰਘ ਨੇ ਅਫਸੋਸ ਕਰਨ ਦੇ ਬਹਾਨੇ ਡੱਲੇ ਵਾਲੀਆਂ ਮਿਸਲ 'ਤੇ ਕੀ ਕਰਤਾ ਸੀਗਾ? ਹਮਲਾ ਕਰ ਦਿੱਤਾ ਸੀਗਾ। ਅਤੇ ਤਾਰਾ ਸਿੰਘ ਜਿਹੜੀ ਘੇਬਾ ਦੀ ਜਿਹੜੀ ਵਿਧਵਾ ਸੀ, ਰਣਜੀਤ ਸਿੰਘ ਨਾਲ ਕੁਝ ਸਮੇਂ ਫੌਜ ਨੂੰ ਲੈ ਕੇ ਕੁਝ ਸਮੇਂ ਤੱਕ ਤਾਂ ਮੁਕਾਬਲਾ ਕੀਤਾ, ਪਰ ਅੰਤ ਵਿੱਚ ਉਹ ਹਾਰ ਗਈ ਸੀ ਅਤੇ ਮਹਾਰਾਜਾ ਰਣਜੀਤ ਸਿੰਘ ਨੇ ਡੱਲੇ ਵਾਲੀਏ ਦੇ ਮਿਸਲ ਦੇ ਜਿਹੜੇ ਪ੍ਰਦੇਸ਼ਾਂ ਨੂੰ ਸੀ ਆਸਾਨੀ ਨਾਲ ਜਿੱਤ ਲਿਆ ਅਤੇ ਆਪਣੇ ਰਾਜ ਵਿੱਚ ਸ਼ਾਮਲ ਕਰ ਲਿਆ ਸੀਗਾ। ਨੈਕਸਟ ਉਹਨਾਂ ਦੀ ਜਿੱਤ ਸੀਗੀ ਕਸੂਰ ਅਤੇ ਝੰਗ ਦੀ ਜਿੱਤ 1807 ਈਸਵੀ ਵਿੱਚ। ਇਹ ਜਿਹੜੀ ਕਸੂਰ ਅਤੇ ਝੰਗ ਦੀ ਜਿੱਤ, ਇਹ 1807 ਈਸਵੀ ਵਿੱਚ ਹੋਈ ਸੀਗੀ ਰਣਜੀਤ ਸਿੰਘ ਦੀ। ਕਸੂਰ ਦਾ ਜਿਹੜਾ ਸ਼ਾਸਕ ਸੀਗਾ ਨਿਜ਼ਾਮ ਉਦ ਦੀਨ ਨੇ ਰਣਜੀਤ ਸਿੰਘ ਦੀ ਅਧੀਨਤਾ ਮੰਨਣ ਤੋਂ ਕੀ ਕਰਤਾ ਸੀ? ਇਨਕਾਰ ਕਰ ਦਿੱਤਾ ਸੀ। ਸਿੱਟੇ ਵਜੋਂ ਰਣਜੀਤ ਸਿੰਘ ਨੇ ਕਸੂਰ 'ਤੇ ਹਮਲਾ ਕਰਕੇ ਕੁਤਬੁੱਦੀਨ ਨੂੰ ਹਰਾ ਦਿੱਤਾ ਅਤੇ ਕਸੂਰ 'ਤੇ ਕਬਜ਼ਾ ਕਰ ਲਿਆ ਸੀ। ਇਸ ਤੋਂ ਬਾਅਦ ਰਣਜੀਤ ਸਿੰਘ ਨੇ ਝੰਗ ਦਾ ਜਿਹੜਾ ਸ਼ਾਸਕ ਸੀਗਾ ਅਹਿਮਦ ਖਾਨ ਨੂੰ, ਉਹਨੂੰ ਵੀ ਹਰਾ ਦਿੱਤਾ ਅਤੇ ਉਸਦੇ ਪ੍ਰਦੇਸ਼ਾਂ ਨੂੰ ਵੀ ਕੀ ਸੀਗਾ, ਆਪਣੇ ਰਾਜ ਵਿੱਚ ਸ਼ਾਮਲ ਕਰ ਲਿਆ ਸੀਗਾ। ਨੈਕਸਟ ਜੀ, ਸਿਆਲਕੋਟ ਦੀ ਜਿੱਤ 1808 ਈਸਵੀ ਵਿੱਚ। ਇਹ ਸਿਆਲਕੋਟ ਦੀ ਜਿੱਤ ਸੀਗੀ ਰਣਜੀਤ ਸਿੰਘ ਦੀ ਸਿਆਲਕੋਟ ਦੀ 1808 ਈਸਵੀ ਵਿੱਚ। ਸਿਆਲਕੋਟ ਦਾ ਜਿਹੜਾ ਸ਼ਾਸਕ ਦਾ ਨਾਂ ਕੀ ਸੀਗਾ? ਜੀਵਨ ਸਿੰਘ ਸੀਗਾ। 1808 ਈਸਵੀ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਸਿਆਲਕੋਟ ਦੇ ਕਿਲ੍ਹੇ ਨੂੰ ਉਸਨੇ ਵੀ ਉਹਦੇ ਹਵਾਲੇ ਕਰਨ ਲਈ ਕਿਹਾ ਕਰ, ਪਰ ਉਹਨੇ ਇਨਕਾਰ ਕਰ ਦਿੱਤਾ ਸੀਗਾ। ਰਣਜੀਤ ਸਿੰਘ ਨੇ ਸਿਆਲਕੋਟ ਦੇ ਇਲਾਕੇ ਨੂੰ ਫਿਰ ਉਸ 'ਤੇ ਹਮਲਾ ਕਰਕੇ ਆਪਣੇ ਰਾਜ ਵਿੱਚ ਸ਼ਾਮਲ ਕਰ ਲਿਆ ਸੀ। ਨੈਕਸਟ ਆਪਣਾ ਹੈਗਾ ਕਾਂਗੜਾ ਦੀ ਜਿੱਤ 1809 ਈਸਵੀ ਵਿੱਚ। 1809 ਈਸਵੀ ਵਿੱਚ ਜਿਹੜੇ ਨੇਪਾਲ ਦੇ ਗੋਰਖਿਆਂ ਨੇ ਕਾਂਗੜਾ ਦੇ ਕਿਲ੍ਹੇ ਨੂੰ ਕੀ ਕਰ ਲਿਆ ਸੀ? ਉਹਨਾਂ ਨੇ ਘੇਰਾ ਪਾ ਲਿਆ ਸੀਗਾ ਅਤੇ ਕਾਂਗੜਾ ਦਾ ਜਿਹੜਾ ਸ਼ਾਸਕ ਸੀਗਾ ਸੰਸਾਰ ਚੰਦ ਕਟੋਚ ਨੇ ਮਹਾਰਾਜਾ ਰਣਜੀਤ ਸਿੰਘ ਨੇ ਤੋਂ ਗੋਰਖਿਆਂ ਦੇ ਵਿਰੁੱਧ ਸਹਾਇਤਾ ਮੰਗੀ ਉਹਨੇ।
ਰਣਜੀਤ ਸਿੰਘ ਨੂੰ। ਰਣਜੀਤ ਸਿੰਘ ਤੋਂ ਸਹਾਇਤਾ ਮੰਗੀ ਸੀ ਸੰਸਾਰ ਚੰਦ ਕਟੋਚ ਨੇ ਗੋਰਖਿਆਂ ਦੇ ਵਿਰੁੱਧ, ਪਰ ਇਸ ਦੇ ਬਦਲੇ ਵੀ ਰਣਜੀਤ ਸਿੰਘ ਨੂੰ ਉਹ ਕਾਂਗੜੇ ਦਾ ਕੀ ਦੇਊਗਾ? ਕਿਲ੍ਹਾ ਦੇਊਗਾ। ਕਿਲ੍ਹਾ ਦੇਣ ਦਾ ਉਹਨੇ ਕੀ ਕੀਤਾ ਸੀ ਵੀ ਕਾਂਗੜੇ ਦਾ ਕਿਲ੍ਹਾ ਉਹ ਰਣਜੀਤ ਸਿੰਘ ਨੂੰ ਦੇਊਗਾ। ਰਣਜੀਤ ਸਿੰਘ ਨੇ ਫੌਜ ਲੈ ਕੇ ਗੋਰਖਿਆਂ ਨੂੰ ਕੀ ਕਰਤਾ ਸੀਗਾ? ਦੌੜਾ ਦਿੱਤਾ ਸੀਗਾ ਵੀ ਗੋਰਖੇ ਉੱਥੋਂ ਭੱਜ ਗਏ ਸੀ, ਨੱਠ ਗਏ ਸੀਗੇ। ਅਤੇ ਹੁਣ ਸੰਸਾਰ ਚੰਦ ਨੇ ਜਿਹੜਾ ਉਹਦੇ ਨਾਲ ਬਚਨ ਕੀਤਾ ਸੀ ਵੀ ਕਿਲ੍ਹਾ ਦੇਣ ਦੇ, ਕਿਲ੍ਹਾ ਦੇਊਗਾ, ਪਰ ਉਹ ਹੁਣ ਕਿਲ੍ਹਾ ਨਹੀਂ ਦੇ ਰਿਹਾ ਸੀ ਅਤੇ ਟਾਲ ਮਟੋਲੇ ਕਰ ਰਿਹਾ ਸੀ। ਅਤੇ ਰਣਜੀਤ ਸਿੰਘ ਨੇ ਸੰਸਾਰ ਚੰਦ ਦੇ ਜਿਹੜਾ ਪੁੱਤਰ ਸੀ ਅਨੁਰੋਧ ਨੂੰ ਕੀ ਕਰ ਲਿਆ ਸੀ? ਗ੍ਰਿਫਤਾਰ ਕਰ ਲਿਆ ਸੀਗਾ। ਫਿਰ ਅੰਤ ਮਜਬੂਰ ਹੋ ਕੇ ਕੀ ਕਾਂਗੜੇ ਦਾ ਕਿਲ੍ਹਾ ਉਹਨੇ ਕੀ ਕਰਤਾ? ਰਣਜੀਤ ਸਿੰਘ ਨੂੰ ਦੇ ਦਿੱਤਾ। ਇਸ ਨਾਲ ਉਹਦਾ ਰਣਜੀਤ ਸਿੰਘ ਦਾ ਜਿਹੜਾ ਮਾਣ ਸਨਮਾਨ ਸੀਗਾ, ਬਹੁਤ ਜ਼ਿਆਦਾ ਵੱਧ ਗਿਆ ਸੀਗਾ। ਛੇਤੀ ਹੀ ਫਿਰ ਉਹਨੇ ਕੀ ਕਰਤਾ ਸੀ? ਚੰਬਾ, ਨੂਰਪੁਰ, ਕੋਟਲਾ, ਸ਼ਾਹਪੁਰ, ਜਮਰੋਟਾ, ਬਸੋਲੀ, ਗੁਲੇਰ, ਮੰਡੀ, ਸੁਕੇਤ, ਕੁੱਲੂ ਆਦਿ ਦੀਆਂ ਜਿਹੜੀਆਂ ਪਹਾੜੀ ਰਿਆਸਤਾਂ, ਪਹਾੜੀ ਰਾਜਿਆਂ ਨੇ ਰਣਜੀਤ ਸਿੰਘ ਦੀ ਅਧੀਨਤਾ ਕੀ ਕਰ ਲਈ ਸੀ? ਸਵੀਕਾਰ ਕਰ ਲਈ ਸੀਗੀ। ਨੈਕਸਟ ਆ ਗਈ ਆਪਣੀ ਗੁਜਰਾਤ ਦੀ ਜਿੱਤ 1809 ਈਸਵੀ ਵਿੱਚ। ਗੁਜਰਾਤ ਦਾ ਜਿਹੜਾ ਸ਼ਹਿਰ ਸੀ, ਆਪਣਾ ਸਾਧਨਾਂ ਕਰਕੇ ਵੀ ਉਹ ਵੀ ਕਾਫੀ ਪ੍ਰਸਿੱਧ ਸੀ। ਇੱਥੋਂ ਦਾ ਜਿਹੜਾ ਸ਼ਾਸਕ ਸੀਗਾ, ਸਾਹਿਬ ਸਿੰਘ ਭੰਗੀ ਸੀਗਾ। ਜਿਹੜਾ ਗੁਜਰਾਤ ਦਾ ਸ਼ਾਸਕ ਸੀਗਾ, ਉਹ ਸਾਹਿਬ ਸਿੰਘ ਭੰਗੀ ਸੀਗਾ। ਰਣਜੀਤ ਸਿੰਘ ਦੇ ਵਿਰੁੱਧ 'ਤੇ ਕੀ ਕਰ ਰਿਹਾ ਸੀ? ਉਹ ਸਾਜ਼ਿਸ਼ਾਂ ਤਿਆਰ ਕਰਦਾ ਰਿਹਾ, ਪਰ ਰਣਜੀਤ ਸਿੰਘ ਨੇ ਹੋਰਨਾਂ ਪਾਸੇ ਰੁੱਝੇ ਹੋਣ ਕਰਕੇ ਉਹ ਆਪਣਾ ਇਹਦੇ ਗੁਜਰਾਤ ਵੱਲ ਆਪਣਾ ਧਿਆਨ ਨਾ ਦੇ ਸਕਿਆ। ਅਤੇ 1809 ਈਸਵੀ ਵਿੱਚ ਰਣਜੀਤ ਸਿੰਘ ਨੇ ਕੀ ਕੀਤਾ? 1809 ਈਸਵੀ ਵਿੱਚ ਰਣਜੀਤ ਸਿੰਘ ਨੇ ਫਕੀਰ ਅਜੀਜ਼ ਉਦ ਦੀਨ ਦੇ ਅਧੀਨ ਕੀ ਕਰਤਾ? ਗੁਜਰਾਤ ਵਿਰੁੱਧ ਕੀ ਕਰਤੀ ਸੀਗੀ? ਮੁਹਿੰਮ ਭੇਜੀ ਸੀਗੀ ਅਤੇ ਉਸਨੇ ਗੁਲਾਬ ਸਿੰਘ ਭੰਗੀ ਨੂੰ ਕੀ ਕਰਤਾ? ਹਰਾ ਦਿੱਤਾ ਅਤੇ ਗੁਜਰਾਤ 'ਤੇ ਅਧਿਕਾਰ ਕਰ ਲਿਆ ਸੀ। ਨੈਕਸਟ ਕਰੋੜਾ ਸਿੰਘ ਮਿਸਲੀਆ ਦੀ ਜਿੱਤ 1809 ਈਸਵੀ ਵਿੱਚ। ਹਾਂਜੀ, ਜਿਹੜਾ 1809 ਈਸਵੀ ਵਿੱਚ ਕਰੋੜਾ ਸਿੰਘ ਮਿਸਲ ਦਾ ਜਿਹੜਾ ਸਰਦਾਰ ਸੀ ਬਘੇਲ ਸਿੰਘ ਦੀ ਕੀ ਹੋ ਗਈ ਸੀਗੀ? ਮੌਤ ਹੋ ਗਈ ਸੀਗੀ। ਬਘੇਲ ਸਿੰਘ ਦੀ ਮੌਤ ਹੋ ਗਈ ਸੀ ਅਤੇ ਸੁਨਹਿਰੀ ਮੌਕਾ ਦੇਖ ਕੇ ਰਣਜੀਤ ਸਿੰਘ ਨੇ ਇਸ ਮਿਸਲ 'ਤੇ ਹਮਲਾ ਕਰ ਦਿੱਤਾ ਸੀ। ਹਰਿਆਣਾ ਜਾਂ ਹੁਸ਼ਿਆਰਪੁਰ ਦੇ ਜਿਹੜਾ ਕਬਜ਼ਾ ਸੀਗਾ, ਉਹਨੇ ਆਪਣੇ ਕਬਜ਼ੇ ਹੇਠ ਲੈ ਲਿਆ ਸੀ। ਨੈਕਸਟ ਜੰਮੂ ਦੀ ਜਿੱਤ 1809 ਈਸਵੀ ਵਿੱਚ। ਮਹਾਰਾਜਾ ਰਣਜੀਤ ਸਿੰਘ ਨੇ 1800 ਈਸਵੀ ਵਿੱਚ ਤੋਂ 1806 ਈਸਵੀ ਤੱਕ ਅਤੇ 1807 ਈਸਵੀ ਤੱਕ ਤਿੰਨ ਵਾਰੀ ਜਿਹੜਾ, ਇੱਕ ਤਾਂ 1800 ਈਸਵੀ ਵਿੱਚ, 1806 ਵਿੱਚ ਅਤੇ 1807 ਵਿੱਚ ਤਿੰਨ ਵਾਰੀ ਆਪਣੀਆਂ ਸੈਨਿਕ ਮੁਹਿੰਮਾਂ ਕੀ ਜੰਮੂ ਵਿੱਚ ਭੇਜੀਆਂ ਸਨ। ਪਰ ਜੰਮੂ ਦਾ ਜਿਹੜਾ ਸ਼ਾਸਕ ਸੀਗਾ, ਹਰ ਵਾਰੀ ਰਣਜੀਤ ਸਿੰਘ ਨੂੰ ਕੀ ਕਰਦਾ ਸੀ? ਭਾਰੀ ਫੌਜਾਂ ਨੂੰ ਨਜ਼ਰਾਨੇ ਦੇ ਕੇ ਮੋੜ ਦਿੰਦਾ ਸੀਗਾ। ਇਸ ਲਈ ਫਿਰ ਰਣਜੀਤ ਸਿੰਘ ਨੇ 1809 ਈਸਵੀ ਵਿੱਚ ਜੰਮੂ ਦਾ ਜਿਹੜਾ 1809 ਈਸਵੀ ਵਿੱਚ ਜੰਮੂ ਦੇ ਰਾਜੇ ਜੈ ਸਿੰਘ ਦੀ ਮੌਤ ਤੋਂ ਪਿੱਛੇ ਰਣਜੀਤ ਸਿੰਘ ਦੇ ਦੀਵਾਨ ਨੇ ਕੀ ਕੀਤਾ ਸੀ? ਭਗਵਾਨ ਦਾਸ ਦੇ ਹੇਠ ਕਮਾਨ ਜੰਮੂ ਭੇਜੀ ਅਤੇ ਜੰਮੂ 'ਤੇ ਕੀ ਕਰ ਲਿਆ ਸੀ? ਕਬਜ਼ਾ ਕਰ ਲਿਆ ਸੀ ਅਤੇ ਬੜੀ ਆਸਾਨੀ ਨਾਲ ਹੀ ਉਹਨਾਂ ਨੇ ਕੀ ਕਰ ਲਿਆ ਸੀ? ਜੰਮੂ ਨੂੰ ਜਿੱਤ ਲਿਆ ਸੀਗਾ।
ਨੈਕਸਟ ਉਹਨਾਂ ਦੀ ਜਿੱਤ ਸੀਗੀ ਨਕਈ ਮਿਸਲ ਦੀ ਜਿੱਤ 1810 ਈਸਵੀ ਵਿੱਚ। ਨਕਈ ਮਿਸਲ 'ਤੇ ਮਹਾਰਾਜਾ ਰਣਜੀਤ ਸਿੰਘ ਦੀ ਰਾਣੀ ਸੀ ਰਾਜ ਕੌਰ। ਰਾਣੀ ਰਾਜ ਕੌਰ ਦਾ ਜਿਹੜਾ ਭਤੀਜਾ ਸੀ ਕਾਹਨ ਸਿੰਘ ਦਾ ਰਾਜ ਕਰ ਰਿਹਾ ਸੀਗਾ। ਉਹਦਾ ਭਤੀਜਾ ਸੀ, ਰਾਣੀ ਸੀਗੀ ਉਹਦੀ ਨਾ, ਉਹਦੀ ਰਾਣੀ ਦਾ ਨਾਂ ਰਾਜ ਕੌਰ ਸੀਗਾ। ਉਹਦਾ ਭਤੀਜਾ ਕਾਹਨ ਸਿੰਘ ਸੀਗਾ ਜਿਹੜਾ, ਉਹ ਰਾਜ ਕਰ ਰਿਹਾ ਸੀ। ਇਸ ਦੇ ਬਾਵਜੂਦ ਵੀ ਰਣਜੀਤ ਸਿੰਘ ਨੇ ਬਿਨਾਂ ਕਿਸੇ ਕਾਰਨ ਤੋਂ 1810 ਈਸਵੀ ਵਿੱਚ ਦੀਵਾਨ ਮੋਹਕਮ ਚੰਦ ਦੀ ਅਗਵਾਈ ਹੇਠ ਇੱਕ ਭਾਰੀ ਫੌਜ ਨਕਈ ਮਿਸਲ ਨੂੰ ਜਿੱਤਣ ਲਈ ਭੇਜ ਦਿੱਤੀ ਸੀ ਅਤੇ ਦੀਵਾਨ ਮੋਹਕਮ ਚੰਦ ਨੇ ਕਾਹਨ ਸਿੰਘ ਨੂੰ ਹਰਾ ਕੇ ਨਕਈ ਮਿਸਲ 'ਤੇ ਕਬਜ਼ਾ ਕਰ ਲਿਆ ਅਤੇ ਉਸਦੇ ਪ੍ਰਦੇਸ਼ ਜਿਹੜੇ ਸੀਗੇ ਚੂਨੀਆਂ, ਸ਼ੱਕਰਪੁਰ, ਕੋਟ ਕਮਾਲਿਆ ਦੇ ਉੱਤੇ ਕਬਜ਼ਾ ਕਰ ਲਿਆ ਸੀਗਾ। ਇਹ ਸੀਗੀਆਂ ਜੀ ਰਣਜੀਤ ਸਿੰਘ ਦੀਆਂ ਜਿੱਤਾਂ। ਆਪਾਂ ਜਿਹੜੀਆਂ 14 ਜਿੱਤਾਂ ਉਹਦੀਆਂ ਹੋਰ ਕੀਤੀਆਂ ਗਈਆਂ, ਉਹਨਾਂ ਦੀਆਂ ਕੁੱਲ ਟੋਟਲ ਜਿਹੜੀਆਂ 22 ਜਿੱਤਾਂ ਸੀਗੀਆਂ। ਜਿਹੜੀਆਂ ਰਹਿ ਗਈਆਂ ਆਪਾਂ ਨੈਕਸਟ ਕਲਾਸ ਦੇ ਵਿੱਚ ਕਰਾਂਗੇ। ਹੋਪ ਤੁਹਾਨੂੰ ਚੰਗੀ ਤਰ੍ਹਾਂ ਸਮਝ ਆਇਆ ਹੋਵੇਗਾ ਟੌਪਿਕ, ਜਿਹੜਾ ਕਿ ਤੁਹਾਡੇ ਮਾਸਟਰ ਕੇਡਰ, ਲੈਕਚਰਰ ਕੇਡਰ ਲਈ ਬਹੁਤ ਹੀ ਹੈਲਪਫੁਲ ਟੌਪਿਕ ਹੈ ਜੀ। ਨੈਕਸਟ ਵੀਡੀਓ ਲੈ ਕੇ ਆਪਾਂ ਰਾਜੇ ਫਿਰ ਆਵਾਂਗੇ। ਜੇ ਵੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਆ ਕਰੋ। Thank you student, thank you so much.